ਨਹੀਂ ਹੈਗੀ ਤੇ ਤੂੰ ਬਹੁਤ ਸੋਹਣੀ ਹੈ। ਆ ਤੇਰੇ ਨਿਸ਼ਾਨ ਨੇ ਨਾ, ਆਹ ਤੇਰੇ ਮੂੰਹ ਦਾ ਸਾਰਾ ਬੇੜਾ ਗਰਕ ਕਰ ਛੱਡਿਆ।
ਕਿਹੜਾ ਹੱਲ ਦੱਸੋ?
ਹੱਲ ਇਹੀ, ਗੋਲਡੀ ਦਾ ਕਰ ਦੂਜਾ ਵਿਆਹ।
ਕਿਰਨ,
ਹਾਂਜੀ ਦੀਦੀ।
ਤੂੰ ਰਸੋਈ 'ਚ ਲੱਗੀ ਹੋਈ ਹੈ?
ਹਾਂਜੀ, ਬਸ ਮੈਂ ਸਾਰਾ ਸਾਫ਼ ਕਰਤੀ ਹੈ ਰਸੋਈ, ਘਿਓ ਕੱਢਤਾ ਵਾ ਤੇ ਸ
ਸਾਫ਼ ਕਰਦੀ ਆ? ਆ ਮਿੱਟੀ ਤੇ ਮੇਰੇ ਹੱਥਾਂ ਨੂੰ ਲੱਗਣ ਡਈ ਆ।
ਨਹੀਂ ਨਹੀਂ ਦੀਦੀ।
ਨਹੀਂ, ਆ ਵੇਖ, ਆ ਮੈਂ ਹੱਥ ਲਾ, ਆਵੇ ਆਵੇ ਆਵੇ, ਲੱਗੀ ਨਾ, ਲੱਗੀ ਨਾ ਮਿੱਟੀ? ਨਾਲੇ ਘਿਓ ਕੱਢਤਾ ਈ? ਕਿੱਥੇ ਘਿਓ ਆ?
ਹਾਂਜੀ।
ਤੂੰ ਕੱਢਿਆ ਘਿਓ?
ਹਾਂਜੀ ਦੀਦੀ, ਮੈਂ ਹੀ ਕੱਢਿਆ।
ਉਹ ਜਾ ਨੀ, ਤੈਨੂੰ ਇੱਕ ਘਿਓ ਨਹੀਂ ਕੱਢਣਾ ਆਂਦਾ? ਆ ਤੇ ਸਾਰਾ ਸਾੜ ਹੀ ਦਿੱਤਾ ਈ। ਮੈਂ ਕਿਹਾ ਪਤਾ ਨਹੀਂ ਬੜਾ ਸੋਹਣਾ ਕੰਮ ਕਰਦੀ ਪਈ ਤੇ ਕੰਮ ਸਾਂਭ ਲੂਗੀ, ਆ ਸਾਰਾ ਹੱਥਾਂ ਨੂੰ ਮਿੱਟੀ ਲੱਗੀ ਜਾਣ ਡਈ ਆ। ਆ ਲਾਈਟਰ ਇੱਥੇ ਪਿਆ, ਆ ਵੇਖ, ਆ ਕਾਹਦੇ ਵਾਸਤੇ ਬਣਾਈ ਅਸੀਂ? ਨਾ ਨਾ, ਇਸ ਤਰ੍ਹਾਂ ਥੋੜੀ ਕੰਮ ਕਰੀਦਾ। ਨਾਲੇ ਇਹ ਡੱਬਾ ਕਿਉਂ ਰੱਖਿਆ? ਉਹ ਵੀ ਖੁੱਲਾ ਪਿਆ ਖੰਡ ਦਾ ਡੱਬਾ। ਇੰਜ ਰੱਖਾਂਗੇ ਤੇ ਕੀੜੀ ਚੜ ਜਾਏਗੀ।
ਕੋਈ ਗੱਲ ਨੀ, ਮੈਂ ਰੱਖ ਦਿੰਦੀ ਹਾਂ, ਤੁਸੀਂ ਮੈਨੂੰ ਸਬਜ਼ੀ ਦੱਸ ਦਿਓ ਕਿਹੜੀ ਬਣਾਉਣੀ ਆ, ਉਹ ਮੈਂ ਬਣਾ ਲੈਂਦੀ ਹਾਂ।
ਦੱਸਾਂ ਕੀ, ਇੱਕ ਘਿਓ ਤੇ ਤੇਰੇ ਕੋਲ ਬਣਿਆ ਨਹੀਂ, ਉਹ ਨਾ ਐਵੇਂ ਸਬਜ਼ੀ ਦਾ ਕਿਤੇ ਬੇੜਾ ਗਰਕ ਕਰ ਦੇਵੇ ਤੇ ਸਾਰੇ ਘਰਦਿਆਂ ਦਾ ਕਿਤੇ ਮੂਡ ਖਰਾਬ ਹੋ ਜਾਵੇ। ਤੈਨੂੰ ਕਿਹੜੀ ਸਬਜ਼ੀ ਬਣਾਉਣੀ ਆਉਂਦੀ ਏ?
ਨਹੀਂ, ਮੈਨੂੰ ਤੇ ਸਾਰਾ ਕੁਛ ਹੀ ਬਣਾਉਣਾ ਆਉਂਦਾ, ਜੋ ਤੁਸੀਂ ਕਹੋ ਮੈਂ ਬਣਾ ਲਾਂਗੀ।
ਸਾਰਾ ਕੁਝ ਆਉਂਦਾ?
ਹਾਂਜੀ।
ਲੱਗਦਾ ਕਿਤੇ ਇਹਨੂੰ ਮੇਰੇ ਤੋਂ ਵੱਧ ਤੇ ਨਹੀਂ ਬਣਾਉਣਾ ਆਉਂਦਾ। ਇਹਦੀ ਚਲਾਕੀ ਨਾ, ਜਿਹੜਾ ਸਾਰਾ ਕੁਝ ਬਣਾਉਣਾ ਆਉਂਦਾ, ਮੈਨੂੰ ਕੀ ਕਰਨਾ ਪੈਣਾ ਹੈ। ਅੱਛਾ, ਮੇਰੀ ਗੱਲ ਸੁਣ, ਤੂੰ ਏਦਾਂ ਕਰ, ਤੂੰ ਨਾ ਅੱਜ ਮਲਾਈ ਕੋਫਤਾ ਬਣਾ ਲੈ।
ਦੀਦੀ।
ਆਂਦਾ ਨਾ ਤੈਨੂੰ ਬਣਾਉਣਾ?
ਹਾਂਜੀ, ਆਉਂਦਾ ਮੈਨੂੰ ਬਣਾਉਣਾ।
ਤੇ ਮਲਾਈ ਕੋਫਤਾ ਨਾ ਉਹ ਵਧੀਆ ਵਾਲਾ, ਐਵੇਂ ਨਹੀਂ ਕਿ ਉਹ ਕੋਫਤੇ ਗੋਲ ਗੋਲ ਕੀਤੇ ਤੇ ਤੇਲ 'ਚ ਸੁੱਟਤੇ, ਡਰਾਈ ਫਰੂਟ ਪਾ ਕੇ।
ਕੋਈ ਗੱਲ ਨਹੀਂ, ਮੈਂ ਬਣਾ ਲਾਂਗੀ, ਮੈਂ ਘਰੇ ਵੀ ਬਣਾਉਂਦੀ ਸੀਗੀ।
ਅੱਛਾ, ਘਰੇ ਵੀ ਬਣਾਉਂਦੀ ਸੀ?
ਹਾਂਜੀ। ਹਾਂਜੀ, ਹੋਰ ਕੁਛ ਨਾਲ ਬਣਾਉਣਾ ਤੇ ਮੈਨੂੰ ਦੱਸ ਦਿਓ, ਮੈਂ ਉਹ।
ਹਾਂ ਹਾਂ, ਇੰਨਾ ਵੱਡਾ ਪਿ- ਪਰਿਵਾਰ ਹੈ, ਇੱਕ ਸਬਜ਼ੀ ਥੋੜੀ ਹੈ। ਤੇ ਮੈਂ ਤੈਨੂੰ ਦੱਸਦੀ ਪਈ ਆ, ਮੈਂ ਪਤਾ ਚਾਰ ਚਾਰ ਸਬਜ਼ੀਆਂ ਆਇਆ ਮਿੰਟੋ ਮਿੰਟ ਬਣਾਉਂਦੀ ਰਹੀ ਆ, ਤੇ ਅੱਜ ਤੂੰ ਕਹਿੰਦੀ ਪਈ ਆ ਮੈਂ ਬਣਾਉਣੀ ਆ, ਤੇ ਮੈਂ ਤਾਂ ਤੈਨੂੰ ਤੇ ਮਲਾਈ ਕੋਫਤਾ ਬਣਾ ਲੈ, ਮੇਥੀ ਲੈ ਆ। ਉਹ ਸੱਚ, ਤੂੰ ਕਿੱਥੇ ਜਾਏਂਗੀ, ਮੇਰਾ ਵੀ ਦਿਮਾਗ ਨਹੀਂ। ਚੱਲ ਮੈਂ ਮੇਥੀ ਲਿਆ ਦਿੰਨੀ ਆ, ਆਲੂ ਮੇਥੀ ਧਰ ਲੈ ਤੇ ਨਾਲ ਧਰ ਲੈ ਕੜੀ ਤੇ ਚਾਵਲ। ਆ ਰਾਤ ਦੀ ਰੋਟੀ ਵਿੱਚ ਹੁਣ ਦੋ ਤਿੰਨ ਸਬਜ਼ੀਆਂ ਤੇ ਹਰ ਕਿਸੇ ਨੇ ਵੱਖਰੀ ਵੱਖਰੀ ਖਾਣੀ ਹੈ। ਮੈਂ ਤੇ ਅੱਧੇ ਘੰਟੇ 'ਚ ਸਾਰਾ ਕੰਮ ਕਰ ਲੈਣੀ ਆ। ਤੇ ਇੰਨਾ ਕਰ, ਮੈਂ ਮੰਮੀ ਨੂੰ ਪੁੱਛ ਲੈਣੀ ਮਿੱਠਾ ਮੁੱਠਾ ਕੀ ਬਣਾਉਣਾ।
ਕੋਈ ਗੱਲ ਨਹੀਂ ਦੀਦੀ, ਮੈਂ ਬਣਾ ਲੈਣੀ। ਇੱਕ ਸਾਈਡ ਤੇ ਮੈਂ ਕੜੀ ਧਰ ਲੈਣੀ, ਇੱਕ ਸਾਈਡ ਤੇ ਕੋਫਤੇ ਤ- ਤਲ ਲੈਣੇ ਆ। ਫਟਾਫਟ ਹੋ ਜਾਣਾ, ਤੁਸੀਂ ਟੈਨਸ਼ਨ ਨਾ ਲਓ।
ਨਹੀਂ ਨਹੀਂ, ਮੈਂ ਕਾਹਦੀ ਟੈਨਸ਼ਨ ਲੈਣੀ, ਬਣਾਉਣਾ ਤੂੰ। ਮੈਂ ਮੈਂ ਤਾਂ ਜਿਹੜੀ ਲੈਣੀ ਸੀ ਟੈਨਸ਼ਨ ਲੈ ਚੁੱਕੀ।
ਹੁਣ ਤੂੰ ਬਣਾਉਣਾ ਖਵਾਉਣਾ ਮੈਂ, ਨਾਲੇ ਲੂਣ ਮਿਰਚ ਜਰਾ ਘਰਦਿਆਂ ਦੇ ਮੁਤਾਬਿਕ ਹੀ।
ਕੋਈ ਗੱਲ ਨਹੀਂ ਦੀਦੀ, ਮੈਂ ਚੈੱਕ ਕਰਕੇ ਹੀ ਪਾਵਾਂਗੀ। ਮੈਨੂੰ ਪਤਾ ਵਾ ਕਿ ਘਰਦਿਆਂ ਦਾ ਟੇਸਟ ਕਿਵੇਂ ਦਾ।
ਠੀਕ। ਜੇ ਤੈਨੂੰ ਨਹੀਂ ਪਤਾ ਲੱਗੇਗਾ ਨਾ, ਤਾਂ ਇਸ ਤਰ੍ਹਾਂ ਕਰੀ, ਮੈਨੂੰ ਆਵਾਜ਼ ਮਾਰ ਲਈ, ਮੈਨੂੰ ਚੈੱਕ ਕਰਾ ਲਈ, ਠੀਕ ਹੈ? ਜੇ ਕੁਛ ਘੱਟ ਵੱਧ, ਉਹ ਵੱਧ ਤੇ ਨਹੀਂ, ਜੇ ਕੁਛ ਲੱਗੇਗਾ ਮੈਨੂੰ ਤੇ ਮੈਂ ਠੀਕ ਕਰ ਦਾਂਗੀ।
ਠੀਕ ਹੈ। ਕੋਈ ਗੱਲ ਨਹੀਂ, ਵੈਸੇ ਤੇ ਮੈਂ ਬਣਾ ਲਾਂਗੀ, ਜੇ ਲੋੜ ਲੱਗੂਗੀ ਤੇ ਮੈਂ ਬੁਲਾ ਲਾਂਗੀ ਤੁਹਾਨੂੰ।
ਕੋਈ ਹੈਲਪ ਦੀ ਲੋੜ ਤੇ ਨਹੀਂ ਨਾ ਹੈਗੀ ਤੈਨੂੰ? ਕਰ ਲੇਂਗੀ ਨਾ ਤੂੰ?
ਹਾਂ, ਮੈਂ ਸਾਰਾ ਕੁਝ ਕਰ ਲਾਂਗੀ।
ਹਾਂ, ਮੈਂ ਸੁਣਿਆ ਤੂੰ ਬੜੀ ਸਿਆਣੀ ਹੈਗੀ ਆ, ਹੈਨਾ?
ਹਾਂਜੀ ਦੀਦੀ।
ਚਲੋ ਠੀਕ ਹੈ। ਨਾਲੇ ਮੇਰੀ ਗੱਲ ਸੁਣ ਕਿਰਨ, ਮੇਰਾ ਨਾ ਸਿਰ ਬੜਾ ਦੁਖਦਾ ਪਿਆ, ਤੇ ਵਧੀਆ ਜਿਹੀ ਚਾਹ ਬਣਾ ਦੇ, ਤੇ ਮਿੱਠਾ ਲਾਈਟ ਹੀ ਰੱਖੀ, ਤੇਜ਼ ਨਾ ਪਾ ਦੀ। ਤੇ ਪਹਿਲੇ ਮੈਨੂੰ ਚਾਹ ਬਣਾ ਦੇ, ਬਾਕੀ ਕੰਮ ਤੂੰ ਬਾਅਦ ਚੋਂ ਕਰ ਲਈ।
ਹਾਂਜੀ, ਕੋਈ ਗੱਲ ਨਹੀਂ ਦੀਦੀ, ਠੀਕ ਆ।
ਹਾਂ ਸੱਚ, ਓਹੋ, ਪਤਾ ਨਹੀਂ ਮੇਰਾ ਦਿਮਾਗ ਨੂੰ ਕੀ ਹੋਇਆ ਪਿਆ। ਤੂੰ ਕਹਿੰਦੀ ਪਈ ਸੀ ਹੁਣੇ ਕਿ ਮੈਂ ਹਾਲੇ ਸਬਜ਼ੀ ਬਣਾਉਣੀ ਆ, ਤੇ ਦੁਪਹਿਰ ਦੀ ਸਬਜ਼ੀ ਦਾ ਕੀ ਕੀਤਾ ਈ? ਇਹ ਤੇ ਮੈਂ ਤੈਨੂੰ ਰਾਤ ਵਾਸਤੇ ਦੱਸਿਆ।
ਕੋਈ ਗੱਲ ਨਹੀਂ, ਦੁਪਹਿਰ ਦੀ ਮੈਂ ਫਟਾਫਟ ਹੀ ਬਣਾ ਲੈਣੀ ਆ। ਮੈਂ ਕਰ ਦੀਦੀ, ਫਟਾਫਟ ਮੈਂ ਦਾਲ ਬਣਾ ਲੈਣੀ ਆ।
ਆਹੇ, ਪਰ ਬਣਾਉਣਾ ਕੀ ਹੈ? ਨਾ ਨਾ, ਦਾਲ ਨਹੀਂ ਕੋਈ ਖਾਂਦਾ। ਮੰਮੀ ਦੇ ਤਾਂ ਅੱਗੇ ਗੋਡੇ ਦੁਖਦੇ ਆ, ਚਾਚੀ ਦੇ ਵੀ ਵਾਈ ਦੀਆਂ ਦਰਦਾਂ ਨਿਕਲਦੀਆਂ, ਦਾਲ ਦੂਲ ਨਹੀਂ ਖਾਣੀ ਕਿਸੇ ਨੇ। ਤੂੰ ਇਸ ਤਰ੍ਹਾਂ ਕਰ, ਕਾਲੇ ਛੋਲੇ ਧਰ ਲਾ।
ਠੀਕ ਆ ਦੀਦੀ, ਕਰ ਲੂੰਗੀ।
ਠੀਕ।
ਘਿਓ ਸਹੀ ਤੇ ਨਿਕਲਿਆ, ਇਸ ਤਰ੍ਹਾਂ ਕਿਉਂ ਕਿਹਾ ਦੀਦੀ ਨੇ ਕਿ ਸੜ ਗਿਆ ਵਾ? ਮੈਂ ਸਾਰਾ ਕੁਝ ਕਰਦੀ ਆ, ਪਰ ਕੋਈ ਵੀ ਮੇਰੇ ਕੀਤੇ ਕੰਮ ਦੀ ਨਾ ਤਾਰੀਫ ਨਹੀਂ ਕਰਦਾ, ਪਤਾ ਨਹੀਂ ਕਿਉਂ। ਨਾਲੇ ਇੰਨਾ ਕੁਝ ਮੈਂ ਕਹਿ ਦਿੱਤਾ ਕਿ ਮੈਂ ਬਣਾ ਲਾਂਗੀ, ਮੈਂ ਮਨਾ ਨਹੀਂ ਕਰ ਪਾਈ, ਪਰ ਚੱਲ ਕੋਈ ਗੱਲ ਨਹੀਂ, ਜੇ ਕਹਿ ਦਿੱਤਾ ਵਾ ਨਾ ਤੇ ਫਿਰ ਮੈਂ ਬਣਾ ਹੀ ਲਵਾਂਗੀ।
ਨਾਲੇ ਲੈਂਦੀ ਆ ਮਜ਼ਾ ਤੇ ਨਾਲੇ ਕਰਦੀ ਆ ਦੀ ਤਾਰੀਫ ਤੇ ਨਾਲੇ ਮੈਂ ਕਰਦੀ ਆ ਦੀ ਬੇਇੱਜ਼ਤੀ। ਵੇਖ ਸਹੀ ਤੂੰ ਜਰਾ।
ਨਹੀਂ ਆ ਕਰਨ ਦੀ?
ਸਤਿ ਸ਼੍ਰੀ ਅਕਾਲ ਝਾਈ ਜੀ।
ਸਤਿ ਸ਼੍ਰੀ ਅਕਾਲ। ਆ ਕਰਨ ਝਾੜੂ ਮਾਰਨ ਡਈ ਹੈ?
ਹਾਂਜੀ ਹਾਂਜੀ।
ਅੱਛਾ ਜੀ, ਨਹੀਂ ਆ ਕੀ ਹੋਇਆ? ਆ ਕੀ ਹੋਇਆ?
ਕੁਛ ਨਹੀਂ ਝਾਈ ਜੀ।
ਨਹੀਂ ਨਹੀਂ, ਇਹ ਕੁਛ ਹੋਇਆ ਜ਼ਰੂਰ ਲੱਗਦਾ। ਆ ਤੇ ਮੈਨੂੰ ਲੱਗਦਾ ਕਿ ਜਿਵੇਂ ਕੋਈ ਤੈਨੂੰ ਕਿਸੇ ਨੇ ਮਾਰਿਆ ਕੁੱਟਿਆ ਲੱਗਦਾ ਲੱਗਦਾ
ਨਹੀਂ ਨਹੀਂ, ਇਹ ਨਾ ਮੇਰੇ ਨਿਸ਼ਾਨ ਆ ਸ਼ੁਰੂ ਤੋਂ ਹੀ, ਉਹ ਬਰਥ ਮਾਰਕ ਆ ਮੇਰੇ।
ਹੈ। ਨਹੀਂ ਆ ਤੇਰੇ ਜਮਾਂਦਰੂ ਨਿਸ਼ਾਨ ਆ। ਨਹੀਂ ਹੈਗੀ ਤੇ ਤੂੰ ਬਹੁਤ ਸੋਹਣੀ ਹੈ। ਆ ਤੇਰੇ ਨਿਸ਼ਾਨ ਨੇ ਨਾ ਆਹ ਤੇਰੇ ਮੂੰਹ ਦਾ ਸਾਰਾ ਬੇੜਾ ਗਰਕ ਕਰ ਛੱਡਿਆ। ਧੀਏ, ਮੇਰੀ ਗੱਲ ਦਾ ਬੁਰਾ ਨਾ ਮਨਾਈ। ਮੈਂ ਮੈਂ ਤੇ ਤੈਨੂੰ ਕਹਿਣ ਆਈ ਆ ਕਿ ਵੇਖ, ਆ ਤੇਰੇ ਮੂੰਹ ਤੇ ਜਿਸ ਤਰ੍ਹਾਂ ਨਿਸ਼ਾਨ ਹੈਗਾ ਨਾ, ਤੈਨੂੰ ਤੇ ਧੀਏ ਕੋਈ ਪਸੰਦ ਵੀ ਨਾ ਕਰਦਾ। ਇਹ ਸ਼ੁਕਰ ਕਰ ਕਿ ਤੇਰੇ ਕਰਮ ਚੰਗੇ ਤੇ ਤੈਨੂੰ ਐਡਾ ਵਧੀਆ ਘਰ ਮਿਲਿਆ, ਸਭ ਕੁਝ ਮਿਲਿਆ, ਘਰ ਵਾਲਾ ਵੀ ਤੇਰਾ ਚੰਗਾ ਹੀ। ਮੈਂ ਤਾਂ ਇਹ ਤੇਰੇ ਬੜੇ ਪੂਰਨ ਭਾਗ ਏ, ਨਹੀਂ ਤੇ ਅੱਜ ਕੱਲ੍ਹ ਦੇ ਜਿਹਦਾ ਦਾਗ ਦੂਗ ਹੋਇਆ ਤੇ ਉਹ ਤੇ ਕੋਈ ਉਹਨਾਂ ਨੂੰ ਪਸੰਦ ਹੀ ਨਹੀਂ ਕਰਦਾ। ਧੀਏ ਸ਼ੁਕਰ ਕਰ। ਮੈਂ ਤਾਂ ਚੰਗਾ ਧੀਏ, ਮੈਂ ਚੱਲਦੀ ਹਾਂ ਤੇ ਕਹਿ ਦੀ ਕਿ ਝਾਈ ਆਈ ਸੀ।
ਹਾਂਜੀ ਮੰਮੀ, ਠੀਕ ਹੋ?
ਠੀਕ ਕੀ ਹੋਣਾ ਵਾ, ਜੋ ਤੂੰ ਕੀਤਾ ਠੀਕ ਹੋਣ ਵਾਲੀਆਂ ਗੱਲਾਂ? ਮੇਰੇ ਤੇ ਦਿਮਾਗ ਤੇ ਉਸੇ ਦਿਨ ਦੀ ਟੈਨਸ਼ਨ ਪਈ ਹੋਈ ਹੈ। ਨਹੀਂ ਮੇਰੀ ਗੱਲ ਸੁਣ, ਤੈਨੂੰ ਹੋਰ ਕੋਈ ਕੁੜੀ ਨੀ ਲੱਭੀ? ਮੈਂ ਤੇ ਵੇਖ ਉੱਥੇ ਹੀ ਲਈ ਸੀ, ਪਰ ਉੱਥੇ ਸਾਰੇ ਮੈਨੂੰ ਮੌਕਾ ਨਹੀਂ ਮਿਲਿਆ ਤੇਰੇ ਨਾਲ ਗੱਲ ਕਰਨ ਦਾ। ਮੈਂ ਕਿਹਾ ਘਰ ਜਾ ਕੇ ਮੈਨੂੰ ਪੁੱਛਾਂਗੀ ਤੇ ਦਿਮਾਗ ਦਰੁਸਤ ਤੇਰਾ ਕਰਾਂਗੀ ਜਰਾ। ਇਹ ਤੂੰ ਕੀਤਾ ਕੀ ਹੈ? ਮੈਂ ਤੇ ਤੇਰੇ ਕੋਲ ਅਗਲੇ ਦਿਨ ਹੀ ਆ ਜਾਣਾ ਸੀ। ਮੈਂ ਨੱਪ ਘੁੱਟ ਕੇ ਬੈਠੀ ਰਹੀ ਉੱਥੇ, ਕਿਸ ਤਰ੍ਹਾਂ ਆਪਣੇ ਆਪ ਤੇ ਮੈਂ ਕੰਟਰੋਲ ਕੀਤਾ। ਨਹੀਂ ਮੈਨੂੰ, ਮੈਂ ਤੇ ਅਗਲੇ ਦਿਨ ਬਿਮਾਰ ਪੈ ਗਈ ਟੈਨਸ਼ਨ ਦੇ ਨਾਲ ਹੀ ਕਿ ਇਹਨੇ ਕੀਤਾ ਕੀ ਹੈ। ਨੂੰ ਤੈਨੂੰ ਨਹੀਂ ਪਤਾ ਕੁਛ ਲੱਗਾ? ਨਹੀਂ ਮੇਰੇ ਮੁੰਡੇ ਕੋ ਨੁਕਸ ਸੀ ਗੋਲਡੀ ਚ, ਮੈਨੂੰ ਦੱਸ।
ਮੰਮੀ, ਮੈਂ ਕੀ ਕਰਦੀ ਜਦ ਹੁਣ ਉਹਨੂੰ ਪਸੰਦ ਸੀ ਕੁੜੀ ਤੇ ਮੈਂ ਦੱਸੋ
ਤੂੰ ਕੁਛ ਨਹੀਂ ਕਰ ਸਕਦੀ, ਪਹਿਲਾਂ ਵੀ ਨਹੀਂ ਸੀ ਕਰ ਸਕਦੀ, ਹੁਣ ਵੀ ਨਹੀਂ ਕਰ ਸਕਣਾ।
ਹੁਣ ਕੀ ਕਰਾਂ ਮੰਮੀ? ਹੁਣ ਤੇ ਜੋ ਹੋਣਾ ਸੀ ਹੋ ਗਿਆ।
ਹੁਣ ਨੇ ਕਿੰਨੀਆਂ ਕੁੜੀਆਂ ਤੈਨੂੰ ਦਿਖਾਈਆਂ, ਕਿੰਨੇ ਰਿਸ਼ਤੇ ਬਾਹਰ ਦੇ ਆਏ ਆ, ਇੱਕੋ ਗੱਲ, ਉਹ ਇਹ ਮੰਨਦਾ ਨਹੀਂ, ਉਹ ਇਹ ਮੰਨਦਾ ਨਹੀਂ। ਤੂੰ ਵੀ ਉੱਥੇ ਪੋਚੇ ਪਾਈ ਗਈਆਂ ਉਹਦੀਆਂ ਗੱਲਾਂ ਦੇ ਉੱਤੇ। ਕਦੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ? ਮੈਂ ਬਹਿ ਕੇ ਸਮਝਾਵਾਂ ਕਿ ਕਾਕਾ ਇੰਜ ਨਹੀਂ ਹੁੰਦਾ, ਇਸ ਤਰ੍ਹਾਂ ਹੁੰਦਾ। ਪਰ ਵਿੱਚੋਂ ਤੇ ਇਹੀ ਸਿਆਪਾ ਸੀ, ਉਹਨੂੰ ਪਸੰਦ ਆਈ ਸੀ।
ਤੇ ਗੱਲ ਤੇ ਇਹੀ ਨਾ ਮੰਮੀ, ਗੱਲ ਤਾਂ ਸਹੀ ਹੈ, ਸੱਚ ਹੈ ਗੱਲ। ਉਹਨੇ ਪਹਿਲੇ ਕੁੜੀ ਪਸੰਦ ਕੀਤੀ ਹੋਈ ਸੀ, ਜਿਹੜੀ ਤੁਸੀਂ ਰਿਸ਼ਤੇ ਦੱਸਦੇ ਸੋ ਜਾਂ ਕੋਈ ਅੰਗ ਸੰਗ ਦੱਸਦਾ ਸੀਗਾ, ਤੇ ਉਹ ਉਹਨੂੰ ਪਸੰਦ ਨਹੀਂ ਸੀ ਆਂਦੀ, ਉਹ ਜਾਣ ਕੇ ਨੁਕਸ ਕੱਢਦਾ ਸੀ ਉਹਦੇ 'ਚ।
ਸਾਰੇ ਰਿਸ਼ਤੇਦਾਰ ਤੈਨੂੰ ਪਤਾ ਥੂ ਥੂ ਕਰਦੇ ਸੀ, ਕਹਿੰਦੇ ਇਹਦੇ ਮੁੰਡੇ ਦੇ ਕੇ ਚੱਲੀ ਹੋਣੀ ਇਹਦੀ। ਭੈਣ ਜੀ ਤੁਸੀਂ ਸਿਮਰਨ ਸਮਝਾ ਸਕਦੇ, ਗੋਲਡੀ ਨੂੰ ਸਮਝਾ ਨਾ ਸਕੇ। ਮੈਂ ਕਿਹਾ ਮੈਂ ਕੀ ਕਰਾਂ, ਐਨੀ ਮੇਰੇ ਦਿਮਾਗ ਤੇ ਟੈਨਸ਼ਨ ਹੋਈ, ਮੈਂ ਐਨੀ ਕੁ ਮੈਂ ਤੇ ਤੈਨੂੰ ਅਗਲੇ ਦਿਨ ਹੀ ਆ ਵੜਨਾ ਸੀ ਤੇਰੇ ਕੋਲ, ਤਾਂ ਹੀ ਇੰਨੇ ਦਿਨ ਪੈ ਗਏ ਵਿੱਚ।
ਮੰਮੀ, ਹੁਣ ਕੁਛ ਨਹੀਂ ਹੋ ਸਕਦਾ, ਜੋ ਹੋਣਾ ਸੀ ਨਾ ਹੁਣ ਹੋ ਗਿਆ। ਉਹ ਜਿਵੇਂ ਦੀ ਵੀ ਜੇ ਨਾ, ਹੁਣ ਉਹ ਗੋਲਡੀ ਦੀ ਵਾਈਫ ਜੇ।
ਐਡਾ ਮੂੰਹ ਤੇ ਨਿਸ਼ਾਨ, ਨਾ ਕਿਤੇ ਬੰਦਾ ਲਿਜਾ ਸਕਦਾ ਹੈ, ਨਾ ਆ ਸਕਦਾ, ਚਾਰ ਭੈਣ ਭਰਾਵਾਂ ਚ ਖਲੋ ਨਹੀਂ ਸਕਦਾ ਇਹਨੂੰ ਲੈ ਕੇ ਨਾ।
ਤੁਸੀਂ ਅੱਗੋਂ ਮੇਰੇ ਤੇ ਗੁੱਸਾ ਕਰੀ ਜਾਂਦੇ, ਮੈਂ ਤੇ ਆਪ ਕੀ ਸੜੀ ਪਈ ਹਾਂ। ਸਮਝ ਤੁਸੀਂ ਮੇਰਾ ਦੁੱਖ ਸਮਝਣ ਦੀ ਬਜਾਏ ਸਮਝ ਆ ਕੇ ਮੇਰੇ ਨਾਲ ਲੜਨ ਲੱਗ ਪਏ ਹੋ। ਨਾ ਮੈਂ ਉਹਨੂੰ ਗਲੀ ਵਿੱਚ ਲਿਜਾਣ ਜੋਗੀ ਕਿਸੇ ਘਰ, ਗਲੀ 'ਚ ਨਿਕਲਦੀ ਤੇ ਲੋਕੀ ਹੱਸਦੇ ਨੇ, ਪੂਜਾ ਬਾਜ਼ਾਰ ਜਾਂਦੀ ਤਾਂ ਲੋਕੀ ਮਜ਼ਾਕ ਉਡਾਉਂਦੇ ਨੇ, ਉਹ ਆ ਕੇ ਮੇਰੇ ਨਾਲ ਲੜਦੀ ਹੈ, ਜਿਹੜੇ ਸਾਰੇ ਜਣੇ ਮੇਰੇ ਤੇ ਲੜਦੇ। ਮੈਂ ਜਦੋਂ ਦੀ ਫੋਟੋ ਵੇਖੀ ਸੀ ਨਾ, ਆਹ ਇੱਕ ਜਿਹੜੀ ਸਾਈਡ ਸਾਫ਼ ਹੈ ਉਹ ਵਿਖਾਈ ਸੀ ਗੋਲਡੀ ਨੇ ਮੈਨੂੰ, ਮੈਨੂੰ ਥੋੜਾ ਨੇ ਵਿਖਾਇਆ ਸੀ ਕਿ ਮੂੰਹ ਤੇ ਏਡਾ ਦਾਗ ਪਿਆ ਹੋਇਆ ਉਹਦੇ। ਸਮਝ ਤੁਸੀਂ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ।
ਕੀ ਸਮਝਾ, ਪਰ ਮੈਂ ਤੁਹਾਨੂੰ ਦੱਸ ਦਿੱਤਾ ਈ, ਮੇਰੇ ਕਿਸੇ ਰਿਸ਼ਤੇਦਾਰ ਦੇ ਘਰ ਨੂੰ ਨਹੀਂ ਉਹ ਲੈ ਕੇ ਜਾਣਾ ਤੇ ਨਾ ਮੇਰੇ ਘਰ ਲੈ ਕੇ ਆਈ ਫੇਰਾ ਪਾਉਣ ਲਈ, ਮੈਂ ਪਵਾਉਣਾ ਵੀ ਨਹੀਂ ਉਹ ਫੇਰਾ।
ਉਹ ਮੰਮੀ, ਕਿਸ ਦੇ ਘਰ ਨਹੀਂ ਮੈਂ ਲੈ, ਨਾਲ ਲੈ ਕੇ ਜਾਣਾ ਉਹਨੂੰ, ਮੈਂ ਤੈਨੂੰ ਗਲੀ 'ਚ ਵੀ ਨਹੀਂ ਆਪਣੇ ਨਾਲ ਕੱਢਣਾ ਹੈਗਾ। ਵੇਖੋ ਮੇਰੀ ਪੂਜਾ ਕਿੰਨੀ ਸੋਹਣੀ ਸੁਨੱਖੀ ਹੈ, ਆਪਾਂ ਤਾਂ ਨਾਲ ਲਿਜਾਨੇ ਆ। ਤੇ ਕੀ ਕਰਾਂ ਮੈਂ, ਤੁਸੀਂ ਦੱਸੋ। ਚਲੋ ਤੁਸੀਂ ਤੇ ਕਹਿੰਦੇ ਹੋ ਨਾ, ਦੱਸੋ ਫਿਰ ਮੈਂ ਹੁਣ ਕੀ ਕਰਾਂ? ਮੈਨੂੰ ਜੇ ਹੁਣ ਤੁਸੀਂ ਆਏ ਹੋ, ਇੰਨੀ ਦੂਰ ਤੁਰ ਕੇ ਆਏ ਹੋ ਕਿ ਮੈਂ ਜਾ ਕੇ ਧੀ ਦੇ ਨਾਲ ਲੜ ਆਵਾਂ, ਤੇ ਮੈਨੂੰ ਹੁਣ ਇਹਦਾ ਹੱਲ ਵੀ ਦੱਸ ਦਿਓ ਫਿਰ ਕੀ ਕਰਾਂ ਦੱਸੋ।
ਮੁੰਡਾ ਤੇਰਾ ਹੱਲ ਮੰਨੇਗਾ ਤੇ ਤਦ ਆ ਨਾ, ਮੁੰਡੇ ਤੇਰਾ ਹੱਲ ਮੰਨਣਾ ਹੀ ਕੋਈ ਨਹੀਂ।
ਨਾ ਤੁਸੀਂ ਕੀ ਹੱਲ ਦੱਸਣਾ ਚਾਹੁੰਦੇ ਹੋ?
ਤੂੰ ਵੀ ਜਾਣਨੀ ਮੈਂ ਕੀ ਦੱਸਣਾ ਚਾਹੁੰਦੀ ਹਾਂ।
ਉਹ ਨਹੀਂ ਜੇ ਹੋਣਾ, ਨਾ ਹੀ ਗੋਲਡੀ ਨੇ ਮੰਨਣਾ ਜੇ। ਉਹਨੇ ਤੇ ਇੰਨੀ ਇੰਨੀ ਸੋਹਣੀਆਂ ਕੁੜੀਆਂ ਬਾਹਰ ਦੇ ਰਿਸ਼ਤੇ ਅਗਲੇ ਨੇ ਛੱਡਤੇ। ਅਗਲੇ ਨੇ ਰੱਬ ਜਾਣੇ ਕੀ ਵੇਖਿਆ ਇਸ ਕੁੜੀ 'ਚ, ਉਹਨੇ ਇਹ ਵੀ ਨਹੀਂ ਵੇਖਿਆ ਕਿ ਮੇਰੀ ਭਾਬੀ ਕਿੱਡੀ ਸੋਹਣੀ ਹੈ, ਹੱਥ ਲਾਇਆ ਮੈਲੀ ਹੁੰਦੀ ਹੈ। ਕਿਹੜਾ ਘਰ 'ਚ ਸਾਡੇ ਐਵੇਂ ਦਾ ਹੈਗਾ ਭੈਣ ਉਹਦੀ। ਕੀ ਕਰਾਂ ਮੈਂ ਹੁਣ, ਤੁਸੀਂ ਦੱਸੋ।
ਮੈਂ ਤਾਂ ਕਹਿੰਨੀ ਕੁੜੀ ਨੇ ਕਿਤੇ ਕਾਲਾ ਜਾਦੂ ਕਰਤਾ ਮੁੰਡੇ ਦੇ, ਉਹਦੀ ਮੱਤ ਤੇ ਪੜਦਾ ਹੀ ਪੈ ਗਿਆ ਈ।
ਪਤਾ ਨਹੀਂ ਮੰਮੀ,
ਉਹਨੇ ਦਿੱਸੀ ਉਹ ਕੋਈ ਨਹੀਂ ਹੋਰ।
ਉਹ ਤੇ ਹੁਣ ਮੇਰੇ ਕੋਲ ਬਹਿੰਦਾ ਵੀ ਨਹੀਂ ਪਿਆ। ਉਹਨੂੰ ਕੋਈ ਮੇਰੇ ਕੋਈ ਹੁਣ ਕੋਈ ਆਉਂਦਾ, ਅੱਗੇ ਤੇ ਕਿੰਨੀ ਕਿੰਨੀ ਦੇਰ ਮੇਰੇ ਕੋਲ ਬਹਿੰਦਾ ਸੀ, ਗੱਲਬਾਤ ਕਰਦਾ ਸੀ, ਮੰਮੀ ਬਾਹਰ ਆ ਹੋਇਆ ਉਹ ਹੋਇਆ, ਸਾਰੀ ਗੱਲਬਾਤ ਕਰਨੀ। ਹੁਣ ਤੇ ਉਹ ਮੇਰੇ ਕੋਲ ਬਹਿੰਦਾ, ਉਹਨੂੰ ਪਤਾ ਮੈਂ ਬੈਠਾ ਨਹੀਂ ਤੇ ਮਾਂ ਨੇ ਮੇਰੀ ਸੇਵਾ ਕੀਤੀ ਨਹੀਂ। ਮੰਮੀ ਮੈਂ ਤੇ ਅੱਗੇ ਭਰੀ ਪਿੱਤੀ ਬੈਠੀ ਜੇ, ਇਹ ਨਾ ਹੋ ਜਾਏ ਜੇ ਕਿ ਤੁਸੀਂ ਧੀ ਤੋਂ ਹੱਥ ਧੋ ਕੇ ਬਹਿ ਜਾਓ।
ਮੇਰੀ ਗੱਲ ਸੁਣੋ ਧਿਆਨ ਨਾਲ, ਤੇਰੇ ਕੋਲ ਕੋਈ ਹੱਲ ਨਹੀਂ ਹੋਣਾ ਈ। ਹੱਲ ਮੇਰੇ ਕੋਲ ਹੀ ਹੈਗਾ ਈ।
ਕਿਹੜਾ ਹੱਲ ਦੱਸੋ?
ਹੱਲ ਇਹੀ, ਗੋਲਡੀ ਦਾ ਕਰ ਦੂਜਾ ਵਿਆਹ।
ਤੇ ਇਹਨੂੰ ਜਿੱਥੋਂ ਆਈ ਘੱਲ ਉੱਥੇ ਵਾਪਸ।
ਨਾ ਮੰਮੀ, ਮੇਰੀ ਇੱਕ ਗੱਲ ਸੁਣੋ, ਤੁਹਾਨੂੰ ਕੀ ਲੱਗਦਾ ਗੋਲਡੀ ਅਸੀਂ ਕਵਾਂਗੇ ਤੇ ਸਾਡੀ ਗੱਲ ਤੇ ਫੁੱਲ ਚੜਾ ਦੇਗਾ? ਠੀਕ ਹੈ ਮੰਮੀ, ਤੁਸੀਂ ਜਿਵੇਂ ਕਹਿੰਦੇ ਮੈਂ ਉਵੇਂ ਕਰ ਲਾਂਗਾ। ਉਹ ਮੰਮੀ, ਉਹੀ ਮੁੰਡਾ ਜੇ ਜਿਹਨੇ ਘੱਟ ਤੋਂ ਘੱਟ ਤੀਹ ਕੁੜੀਆਂ ਨੂੰ ਵੇਖ ਕੇ ਰਿਜੈਕਟ ਕੀਤਾ ਜੇ। ਤੁਸੀਂ ਵੀ ਨਾ ਬਸ ਮੈਨੂੰ ਸਲਾਹ ਦਿਆ ਜੇ, ਪੁੱਠੀਆਂ ਹੀ ਦਿਆ ਜੇ, ਤੁਸੀਂ ਵੀ ਮੈਨੂੰ ਸਹੀ ਸਲਾਹ ਨਾ ਦਿਆ ਜੇ।
ਨਹੀਂ ਤੇ ਅਜੇ ਕਿਹੜਾ ਟਾਈਮ ਹੋ ਗਿਆ?
ਤੇ ਕੀ ਕਰਾਂ ਫਿਰ?
ਕਿੰਨੇ ਕੁ ਦਿਨ ਲੰਘੇ ਐ?
ਉਹ ਮੰਮੀ, ਹਾਏ ਮੇਰਾ ਸਿਰ ਪੀੜ ਹੁੰਦਾ ਮੰਮੀ, ਕੋਈ ਹੋਰ ਗੱਲ ਕਰ ਲਓ। ਮੈਂ ਤੇ ਅੱਗੇ ਸੁਣ ਸੁਣ ਕੇ ਲੋਕਾਂ ਦੀਆਂ ਵੀ, ਘਰਦਿਆਂ ਦੀਆਂ ਵੀ, ਰਿਸ਼ਤੇਦਾਰੀਆਂ ਵੀ ਸੁਣ ਸੁਣ ਕੇ ਮੈਂ ਅੱਕ ਸੜ ਗਈ ਜੇ ਹੁਣ।
ਤੂੰ ਅੱਕ ਸੜ ਗਈ, ਤੇਰੇ ਤੋਂ ਵੱਧ ਮੈਂ ਅੱਕੀ ਸੜੀ ਪਈ ਜਿਹੜੇ ਆ ਕੇ ਮੈਨੂੰ ਘਰ ਬਹਿ ਕੇ ਗੱਲਾਂ ਕਰਦੇ ਆ।
ਮੰਮੀ, ਤੁਸੀਂ ਆਪਣੀ ਸ਼ੇਖੀ ਬਣਾਉਂਦੇ ਹੀ ਰਹਿ ਜਾਣਾ, ਮੈਂ ਤੇ ਇੱਥੇ ਖਲੋਤੀ ਆ।
ਦਫਾ ਹੋ, ਨਹੀਂ ਆਖੇ ਲੱਗਣਾ ਤੇ ਸੁਣਦੀ ਉਹ ਨਹੀਂ ਗੱਲ, ਸੁਣਨ ਤਿਆਰ ਹੀ ਨਹੀਂ। ਤੂੰ ਸੋਚ ਦਿਮਾਗ ਨਾਲ ਇਹਦਾ ਹੱਲ ਕੱਢ ਕੋਈ, ਇੰਜ ਨਹੀਂ ਬਹਿ ਕੇ ਗੁਜ਼ਾਰਾ ਹੋਣਾ, ਹੱਥ ਤੇ ਹੱਥ ਧਰ ਬੈ- ਬੈਠੀ ਰਹੇਂਗੀ, ਲੋਕਾਂ ਦੀਆਂ ਗੱਲਾਂ ਸੁਣੀ ਜਾਵੀਂ ਫਿਰ ਸਾਰੀ ਉਮਰ ਇਹੀ ਕੁਛ ਕਰੀ ਜਾਏ। ਪੂਜਾ ਕਿੱਥੇ ਐ?
ਮੈਨੂੰ ਨਹੀਂ ਪਤਾ।
ਘਰ ਆਈ, ਕੋਈ ਚਾਹ ਪਾਣੀ ਪੁੱਛ ਲੋ।
ਇੱਕ ਤਾਂ ਮੇਰੀ ਮੰਮੀ ਨਹੀਂ ਮੈਨੂੰ ਟਿਕਣ ਦਿੰਦੀ, ਬਾਕੀ ਸਾਰੇ ਥੋੜੇ ਸਨ ਗੱਲਾਂ ਕਰਨ ਵਾਸਤੇ, ਇੱਕ ਆਹ ਮੰਮੀ ਵੀ ਆ ਗਈ ਅੱਜ।
ਪੂਜਾ, ਆ ਪੂਜਾ। ਨੀ ਕਿੱਥੇ ਸੀ ਤੂੰ?
ਹਾਂਜੀ ਨਾਨੀ।
ਤੁਹਾਨੂੰ ਨੀ ਪਤਾ ਘਰ ਕੋਈ ਆਇਆ ਕਿ ਮਿਲਣਾ ਗਿਲਣਾ ਹੁੰਦਾ? ਉਹਦੀ ਗੱਲ ਤੇ ਛੱਡ, ਤੂੰ ਵੀ ਉਹੋ ਜਿਹੀ ਹੋਈ ਜਾਂਦੀ ਆ।
ਨਾਨੀ, ਕੀ ਹੋ ਗਿਆ? ਮੈਂ ਜਰਾ ਬਾਹਰ ਤੱਕ ਹੀ ਗਈ ਸੀ।
ਕੋਈ ਚਾਹ ਪਾਣੀ ਨੀ ਘਰ ਚ ਪੁੱਛਣਾ ਹੁੰਦਾ ਕਿਸੇ ਨੂੰ?
ਤੇ ਬਹਿ ਜਾਓ, ਤੁਹਾਨੂੰ ਚਾਹ ਪਾਣੀ ਪਿਆ ਦਿੰਨੇ ਆ।
ਉਹਨੇ ਮੈਂ ਨੀ ਬਹਿਣਾ ਬੂਣਾ ਹੁਣ, ਮੇਰੀ ਗੱਲ ਸੁਣ।
ਦੱਸੋ।
ਤੇਰੇ ਪੇਕੇ ਬੜੇ ਪਿਆਰ ਵਾਲੇ, ਮਿਲਾਪੜੇ ਬੜੇ ਆ, ਤੇ ਉਹਨਾਂ ਨੇ ਫੇਰੇ ਪਾਉਣ ਲਈ ਕਹਿਣਾ ਹੀ ਇਹਨਾਂ ਨੂੰ, ਤੇ ਕੋਈ ਲੋੜ ਨਹੀਂ ਲਿਜਾਣ ਦੀ ਇਹਨਾਂ ਨੂੰ, ਸਾਡੀ ਬੇਇੱਜ਼ਤੀ ਨਾ ਹੋਈ ਕੁੜਮਾਂ ਦੇ ਵਿੱਚ।
ਹਾਂਜੀ। ਨਾਨੀ, ਮੈਂ ਤੇ ਹੁਣ ਕੀ ਕਰ ਸਕਦੀ ਆ? ਮੈਂ ਤੇ ਆਪ ਰੋਜ਼ ਕਦੀ ਮੰਮੀ ਮੰਮੀ ਦੀ ਮੱਤ ਨੂੰ ਵੀ ਪਤਾ ਨਹੀਂ ਨਾਲ ਕੀ ਹੋ ਗਿਆ ਜੇ। ਕਦੀ ਮੈਨੂੰ ਕਹਿਣਗੇ ਉਹਨਾਂ ਬਾਜ਼ਾਰ ਚੱਲ ਜਾ, ਕਦੀ ਕਹਿਣਗੇ ਆਹ ਕਰ ਦੇ। ਮੇਰੀ ਵੀ ਕਿੰਨੀ ਬੇਇੱਜ਼ਤੀ ਹੋਣ ਡਈ ਆ। ਉਧਰੋਂ ਮੇਕੇ ਮੇਰੇ ਪੇਕੇ ਫੋਨ ਤੇ ਫੋਨ ਕਰੀ ਜਾਂਦੇ ਆ ਕਿ ਕਦੋਂ ਆਣਾ ਫੇਰਾ ਪਾਣ, ਕਦੋਂ ਫੇਰਾ ਪਾਣ ਆਣਾ।
ਨਹੀਂ ਮੇਰੀ ਗੱਲ ਸੁਣ, ਗੋ- ਦਿਓਰ ਤੇ ਭਰਜਾਈਆਂ ਨਾਲ ਬੜੀਆਂ ਗੱਲਾਂ ਕਰ ਲੈਂਦੇ। ਗੋਲਡੀ ਨੇ ਤੈਨੂੰ ਵਿਆਹ ਤੋਂ ਪਹਿਲਾਂ ਕੁਝ ਨਹੀਂ ਦੱਸਿਆ ਕੁੜੀ ਬਾਰੇ?
ਇਹੀ ਤੇ ਗੱਲ ਹੈ ਸਾਰੀ। ਮੈਨੂੰ ਦੱਸਿਆ ਹੁੰਦਾ ਕਿਤੇ, ਕੁੜੀ ਦੀ ਸ਼ਕਲ ਵਿਖਾਈ ਹੁੰਦੀ ਤੇ ਮੈਂ ਵਿਆਹ ਹੋਣ ਦਿੰਦੀ? ਉਹਦਾ ਮੰਮੀ ਨੂੰ ਵਿਖਾਈ ਸੀ ਤੇ ਮੰਮੀ ਨੇ ਵੀ ਝੱਟ ਹਾਂ ਕਰਤੀ, ਤੁਹਾਡੀ ਧੀ ਨੇ।
ਹੁਣ ਬਸ ਸਾਰੀ ਉਮਰ ਬੇਇੱਜ਼ਤੀ ਕਰਾਉਂਦੇ ਰਹੋ।
ਬਸ ਇਹੀ ਹਾਲ ਰਹਿਣਾ ਤੁਹਾਡਾ, ਨੂੰਹ ਸੱਸ ਦਾ ਇਹੀ ਹਾਲ ਰਹਿਣਾ। ਘਰ ਵੱਲ ਧਿਆਨ ਨਾ ਦੇਣਾ, ਮੁੰਡੇ ਦੇ ਮਗਰ ਲੱਗੇ ਰਹਿਣਾ। ਜੋ ਗੋਲਡੀ ਨੇ ਕਿਹਾ ਉਹੀ ਕਰਨਾ।
ਆਪਾਂ ਤੇ ਕਿਹਾ ਚੱਲ ਕੁੜੀ ਚੰਗੀ ਹੋਣੀ ਆ, ਚੰਗੀ ਤੇ ਖੈਰ ਛੱਡੋ ਕਿ ਸੋਹਣੀ ਕੁੜੀ ਆ ਜਿਹੜੀ ਉਹਨੇ ਪਸੰਦ ਕੀਤੀ ਆ। ਇੰਨੀਆਂ ਤੇ ਕੁੜੀਆਂ ਨੂੰ ਨਾ ਕਰਦਾ ਸੀ, ਉਹਨੇ ਹਾਂ ਕੀਤੀ, ਆਪਾਂ ਸਮਝ ਗਏ ਕਿ ਚੱਲ ਇਹ ਕੁੜੀ ਉਹਨੂੰ ਪਸੰਦ ਆ ਗਈ ਆ। ਸਾਨੂੰ ਕੀ ਪਤਾ ਸੀ ਹੁਣ ਮੂੰਹ ਤੇ ਐਡਾ ਵੱਡਾ ਦਾਗ ਆ, ਹੁਣ ਨਾ ਕਿਤੇ ਲਿਜਾਣ ਜੋਗੇ ਤੇ ਨਾ ਕੁਛ ਹੋਰ।
ਸਮਾਜ 'ਚ ਖਲੋ ਹੀ ਨਹੀਂ ਸਕਦੇ ਕਿਸੇ ਨਾਲ, ਚਾਰ ਬੰਦੇ ਆ ਤੁਸੀਂ ਤੇ।
ਹੁਣ ਮੈਂ ਆਪਣੇ ਪੇਕਿਆਂ ਨੂੰ ਵੀ ਕੋਈ ਨਾ ਕੋਈ ਬਹਾਨਾ ਲਾਵਾਂਗੀ ਕਿ ਅਸੀਂ ਹਲੇ ਫੇਰਾ ਪਾਉਣ ਨਹੀਂ ਆਣਾ, ਕੋਈ ਨਾ ਕੋਈ ਤਾਂ ਗੱਲ ਬਣਾਵਾਂਗੀ ਹੋਈ ਨਾ।
ਜਾਈ ਨਾ ਲੈ ਕੇ, ਮੈਂ ਤੁਹਾਨੂੰ ਕਹਿ ਤਾ ਬੇਸੇ ਤੇ ਮੇਰੇ ਘਰ ਵੀ ਨਹੀਂ ਆਣਾ ਇਹਨਾਂ ਨੂੰ ਲੈ ਕੇ, ਮੈਂ ਨਹੀਂ ਫੇਰਾ ਪਵਾਉਣਾ।
ਤੁਹਾਡੇ
ਸਾਡੀ ਤਾਂ ਕਿਸਮਤ ਹੀ ਖਰਾਬ, ਇੰਨਾ ਸੋਹਣਾ ਮੁੰਡਾ ਤੇ ਕੱਖ ਨਹੀਂ, ਮੈਂ ਕਹਿੰਦੀ ਮਿਲਿਆ ਕੀ ਹੈ।
ਆ ਪਤਾ ਨਹੀਂ ਇੱਕ ਕੁੜੀ ਲਿਆ ਕੇ ਘਰ 'ਚ ਸਾਰੇ ਪਰਿਵਾਰ ਨੂੰ ਵਕਤ ਹੀ ਪੈ ਗਿਆ। ਇਹ ਤੇ ਗੋਲਡੀ ਨੂੰ ਵੀ ਪਤਾ ਨਹੀਂ ਹੁਣ ਬੰਦਾ ਕੀ ਕਵੇ ਤੇ ਕੀ ਨਾ ਕਵੇ। ਕੁੜੀ ਵੇਖਣ ਤੋਂ ਪਹਿਲੇ ਸੋਚੇ ਤੇ ਸਹੀ। ਪਹਿਲੇ ਤੇ ਬੜੇ ਨੁਕਸ ਕੱਢਦਾ ਹੁੰਦਾ ਸੀ, ਆਹ ਕੁੜੀ ਇੰਝ ਆ, ਆਹ ਕੁੜੀ ਉਂਝ ਆ, ਮੈਂ ਏਦਾਂ ਦੀ ਨਹੀਂ ਲੈਣੀ, ਓਦਾਂ ਦੀ ਨਹੀਂ ਲੈਣੀ, ਤੇ ਲਿਆ ਕੀ? ਸਾਰੀ ਉਮਰ ਦਾ ਹੁਣ ਬੇਇੱਜ਼ਤੀ ਕਰਾਓ ਅਹੀ, ਨਾਲੇ ਲੋਕਾਂ ਕੋਲ ਜਿਹੜਾ ਵੀ ਆਵੇ ਜਾਵੇ ਗੱਲਾਂ ਸੁਣਾਵੇ। ਮਾਤਾ ਨੂੰ ਤੇ ਜਿਹੜੀਆਂ ਸੁਣਾਉਣੀਆਂ ਸੁਣਾਉਣੀਆਂ, ਮੈਨੂੰ ਵੀ ਨਾਲ ਵਿੱਚੇ ਹੀ ਸੁਣਾਉਂਦੇ ਨੇ।
ਜਿੰਨੀ ਮਰਜ਼ੀ ਚਾਹ ਪੀ ਜਾਵਾਂ, ਸਿਰ ਪੀੜ ਨਹੀਂ ਦੂਰ ਪਿਆ ਹੁੰਦਾ, ਭਾਵੇਂ ਚਾਹ ਦਾ ਪਤੀਲਾ ਪੀ ਜਾਵਾਂ। ਸਮਝ ਹੀ ਨਹੀਂ ਆਉਂਦੀ ਵੀ ਕੀ ਕਰਾਂ। ਉਹ ਭਾਜੀ, ਮੇਰੀ ਵੀ ਕੋਈ ਗੱਲ ਸੁਣ ਲਓ, ਮੇਰਾ ਕੋਈ ਹਾਲ ਚਾਲ ਪੁੱਛ ਲਿਆ ਕਰੋ। ਆ ਜਾਓ, ਦੋ ਮਿੰਟ ਮੈਨੂੰ ਵੀ ਟਾਈਮ ਦੇ ਦਿਓ।
ਕੀ ਹੋਇਆ ਤੁਹਾਡੇ ਹਾਲ ਨੂੰ?
ਕੀ ਹੋਇਆ ਹਾਲ ਨੂੰ?
ਦੱਸੋ।
ਤੂੰ ਸਾਹਮਣੇ ਮਾਂ ਬੈਠੀ ਹੈ ਤੇ ਮੂੰਹ ਚੱਕ ਕੇ ਤੁਰਿਆ ਜਾਂਦਾ ਅੰਦਰ ਨੂੰ, ਜਿਵੇਂ ਅੰਦਰ ਪਤਾ ਨਹੀਂ ਕੀ ਹਮ, ਮੇਰੇ ਮੂੰਹ ਹੋਰ ਕੁਝ ਖਵਾਉਣ ਲੱਗਾ ਸੀ।
ਕਿੱਥੇ ਜਾਣਾ?
ਮੈਨੂੰ ਪਤਾ ਕਿੱਥੇ ਚੱਲਿਆ ਸੀ, ਚੱਲਿਆ ਤਾਂ ਐਸਾ ਨਾ। ਮੇਰੀ ਇੱਕ ਗੱਲ ਸੁਣ ਭਰਾਵਾ, ਜਿਹੜਾ ਉੱਠਦਾ ਨਾ ਮੈਨੂੰ ਗੱਲਾਂ ਕਰੀ ਜਾਂਦੀ। ਆਪ ਜੋੜੇ ਤੇਰੇ ਅੱਗੇ ਹੱਥ, ਜਾਂ ਤੇ ਸਾਰਿਆਂ ਦੇ ਮੂੰਹ ਬੰਨ ਲੈ ਤੇ ਜਾਂ ਖੁਦ ਜਵਾਬ ਦੇਣਾ ਸ਼ੁਰੂ ਕਰ ਦੇ।
ਕਾਹਦੀ ਗੱਲ ਦੇ ਤੁਹਾਡੇ?
ਤੈਨੂੰ ਸਾਰਾ ਪਤਾ, ਤੂੰ ਮਚਲਾ ਨਾ ਬਣਿਆ ਕਰ ਮੇਰੇ ਸਾਹਮਣੇ।
ਹੱਦ ਹੋ ਗਈ ਮੰਮੀ, ਮੈਂ ਬਾਹਰੋਂ ਆਇਆ ਵਾ, ਮੈਨੂੰ ਕੀ ਪਤਾ ਘਰ ਮਗਰ ਕੀ ਹੋਇਆ ਕੀ ਨਹੀਂ ਹੋਇਆ।
ਨਾ ਤੈਨੂੰ ਨਹੀਂ ਪਤਾ
ਕੀ?
ਉਹ ਕਿਰਨ ਦੇ ਮੂੰਹ ਤੇ ਜਿਹੜਾ ਦਾਗ, ਕੋਈ ਨਹੀਂ ਉਹਨੂੰ ਪਸੰਦ ਕਰਦਾ ਪਿਆ।
ਹੈ
ਉਹਨੇ ਬਾਕੀਆਂ ਨਾਲ ਰਹਿਣਾ ਕਿ ਮੇਰੇ ਨਾਲ ਰਹਿਣਾ?
ਜਾਂ ਤੇ ਉਹਨੂੰ ਬਿਠਾ ਲਾ ਅੰਦਰ ਜਾਂ ਉਹਨੂੰ ਪਵਾ ਲਾ ਬੁਰਕਾ। ਲੋਕੀ ਵੇਖਦੇ ਨੇ ਨਾ ਤੇ ਹੱਸਦੇ ਨੇ, ਤੇ ਰਿਸ਼ਤੇਦਾਰ ਵੀ ਹੱਸਦੇ ਨੇ। ਅੱਜ ਤੇਰੀ ਨਾਨੀ ਆਈ, ਮੈਨੂੰ ਉਹ ਗੱਲਾਂ ਸੁਣਾ ਕੇ ਗਈ, ਲੈ ਰੱਬ ਦਾ ਨਾਂ, ਜਿਹੜੀ ਮਾਂ ਨੇ ਕਦੀ ਮੈਨੂੰ ਇੰਨੀ ਗੱਲਾਂ ਨਹੀਂ ਸਨ ਕੀਤੀਆਂ।
ਮੰਮੀ ਵੇਖੋ, ਉਹਨੇ ਜ਼ਿੰਦਗੀ ਕੱਢਣੀ ਆ ਮੇਰੇ ਨਾਲ, ਤੇ ਜਦੋਂ ਮੈਨੂੰ ਪਸੰਦ ਆ ਤੇ ਜਿਹੜਾ ਮਰਜ਼ੀ ਗੱਲਾਂ ਕਰੀ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ। ਨਹੀਂ, ਅੱਛਾ, ਬਾਕੀ ਘਰਦਿਆਂ ਦੀ ਕੋਈ ਵੈਲਿਊ ਨਹੀਂ।
ਓ ਯਾਰ ਵੈਲਿਊ ਕਾਹਦੀ, ਤੁਸੀਂ ਉਹਦੀ ਸੂਰਤ ਤੇ ਨਾ ਜਾਓ, ਸੀਰਤ ਤੇ ਜਾਓ।
ਸੀਰਤ, ਇਹ ਮੈਨੂੰ ਨਹੀਂ ਪਤਾ ਸੀਰਤ ਕੀ ਹੁੰਦੀ ਤੇ ਸੀਰਤਾਂ ਕੀ ਹੁੰਦੀਆਂ ਨੇ।
ਨਹੀਂ ਨਾ ਪਤਾ ਆ, ਯਾਦ ਰੱਖਿਓ, ਆ ਲੈਣ ਦੋ ਸਮਾਂ ਤੇ ਇਹ ਸੀਰਤ ਜਿਹੜੀ ਆ ਨਾ, ਇਹ ਪਤਾ ਲੱਗੂਗੀ ਕਿ ਸੀਰਤ ਕੀ ਹੁੰਦੀ।
ਨਾ ਮੇਰੇ
ਉਦਣ ਮੈਂ ਦੱਸੂਗਾ ਕਿ ਮੰਮੀ ਇਹਨੂੰ ਸੀਰਤ ਆਂਦੇ ਜੇ।
ਨਾਨੀ ਪਤਾ ਨਾਨੀ ਪਤਾ ਕੀ ਕਹਿ ਕੇ ਗਈ ਆ? ਕਹਿੰਦੀ ਤੀਹ ਰਿਸ਼ਤੇ ਵਿਖਾਏ ਸਨ ਇਹਨੂੰ, ਤੀਹ ਕੁੜੀਆਂ ਵਿਖਾਈਆਂ ਸਨ, ਇਸ ਮੁੰਡੇ ਨੂੰ ਇੱਕ ਕੁੜੀ ਨਹੀਂ ਪਸੰਦ ਆਈ ਕਿਉਂਕਿ ਇਹਦੀ ਅੱਖ ਉੱਥੇ ਟਿਕੀ ਪਈ ਸੀ।
ਹਾਂ, ਨਾਨੀ ਨੂੰ ਕਹੋ ਭਾਵੇਂ ਤੀਹ ਹੋਰ ਵਿਖਾ ਲੈਂਦੀ, ਜਦੋਂ ਮੈਂ ਆਪਣੀ ਪਸੰਦ ਨਾਲ ਕਰਾਉਣਾ ਸੀ ਤੇ ਕਰਾਉਣਾ ਸੀਗਾ।
ਪਰ ਮੇਰੀ ਇੱਕ ਗੱਲ ਸੁਣ ਵੈਸੇ ਗੋਲਡੀ, ਤੂੰ ਵੇਖ, ਤੂੰ ਚਾਹੇ ਇਸ ਗੱਲ ਨੂੰ ਮੰਨ ਤੇ ਭਾਵੇਂ ਨਾ ਮੰਨ, ਗਲਤੀ ਤੂੰ ਕੀਤੀ ਹੈ ਨਾ। ਜਦ ਤੂੰ ਜਿਹੜੀ ਤੂੰ ਮੈਨੂੰ ਇਹਦੀ ਕਿਰਨ ਦੀ ਫੋਟੋ ਵਿਖਾਈ ਸੀ, ਸਹੀ ਵਿਖਾਈ ਸੀ?
ਮੰਮੀ ਮੈਂ ਮੈਂ ਨਹੀਂ ਮੰਨਦਾ।
ਸੱਚੀ ਸੱਚ ਬੋਲੀ।
ਤੁਸੀਂ ਮੈਨੂੰ ਕਿਹਾ ਕਿ ਤੂੰ ਮੰਨ ਭਾਵੇਂ ਨਾ ਮੰਨ, ਮੈਂ ਨਹੀਂ ਮੰਨਦਾ।
ਕੀ ਨਹੀਂ ਮੰਨਦਾ? ਹਾਂ, ਤੇ ਫਿਰ ਤੂੰ ਮੈਨੂੰ ਸਹੀ ਫੋਟੋ ਕਿਉਂ ਨਹੀਂ ਵਿਖਾਈ?
ਸਹੀ ਤੇ ਵਿਖਾਈ ਆ ਕੁੜੀ ਜਿਹੜੀ ਵਿਖਾਈ ਉਹ ਲੈ ਆਂਦੀ ਨਾ। ਵੀ ਯਾਰ ਮੇਰੇ ਕੋਲ ਬਹਿਸ ਨਹੀਂ ਹੁੰਦੀ ਬਾਰ ਬਾਰ।
ਲਿਆ ਕੇ ਵਿਖਾਈ ਆ ਨਾ।
ਮੰਮੀ ਵਿਆਹ ਹੋ ਗਿਆ, ਠੀਕ ਹੈ, ਸਭ ਕੁਝ ਹੋ ਗਿਆ, ਹੁਣ ਇਸ ਪਾਸੇ ਨਾ ਜਾਓ ਕਿ ਮੈਂ ਤੁਸੀਂ ਕਹੋ ਕਿ ਉਹਨੂੰ ਛੱਡ ਦੇ, ਮੈਂ ਨਹੀਂ ਜੇ ਛੱਡਣੀ।
ਹੂੰ।
ਤੇ ਜਿਹੜੇ ਆਂਦੇ ਆ ਨਾ ਕਿ ਉਹਦੀ ਸ਼ਕਲ ਐ ਵਾ ਐ ਵਾ ਐ ਵਾ, ਉਹਨਾਂ ਨੂੰ ਵੀ ਕਹਿ ਦਿਓ ਕਿ ਉਹਨੇ ਨਹੀਂ ਉਹ ਛੱਡਣੀ।
ਤੇਰਾ ਕਹਿਣਾ ਮੰਨ ਕੇ ਨਾ ਮੈਂ ਸਾਰਿਆਂ ਕੋਲੋਂ ਛਿੱਤਰ ਖਾਧੇ ਨੀ। ਮੈਂ ਕਿਹਾ ਮੇਰਾ ਪੁੱਤ ਨਾਰਾਜ਼ ਨਾ ਹੋ ਜੇ। ਹਾਏ ਮੇਰਾ ਪੁੱਤ, ਪੁੱਤ ਵੀ ਅੱਜ ਮੇਰੇ ਨਾਲ ਖਲੋ ਗਿਆ ਲੜਨ ਵਾਸਤੇ।
ਤੇ ਹੁਣ ਹੁਣ ਨਾਰਾਜ਼ ਨਾ ਹੁੰਦਾ ਮੈਂ, ਹੁਣ ਵੀ ਨਾਰਾਜ਼ ਹੋਊਂਗਾ ਜੇ ਤੁਸੀਂ ਇਸ ਤਰ੍ਹਾਂ ਦੀ ਗੱਲ ਕਰੋਗੇ।
ਤੇ ਫਿਰ ਮੈਂ ਕੀ ਕਰਾਂ? ਮੈਨੂੰ ਤਾਂ ਕੋਈ ਹੱਲ ਵੀ ਤੇ ਦੱਸ ਛੱਡ।
ਸਮਾਂ ਲੈਣ ਦੋ ਮੰਮੀ, ਸਭ ਕੁਝ ਪਤਾ ਲੱਗੂ।
ਚਲੋ, ਕਿਹੜਾ ਸਮਾਂ, ਹਾਏ ਰੱਬਾ, ਹੁਣ ਹੋਰ ਕੀ ਵਿਖਾਣਾ ਈ ਮੈਨੂੰ, ਹੁਣ ਹੋਰ ਕਿਹੜੀ ਕਸਰ ਰਹਿ ਗਈ ਹੈ?